ਸਤਿ ਸ਼੍ਰੀ ਅਕਾਲ ਜੀ, Punjab jobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਆ ਪੰਜਾਬੀ, ਹਿੰਦੀ, ਇੰਗਲਿਸ਼, ਮੈਥਮੈਟਿਕਸ, ਸਾਇੰਸ ਸਬਜੈਕਟ ਦੇ ਟੀਚਰ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ ਜੀ। ਇਸ ਭਰਤੀ ਬਾਰੇ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਦੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਇਸ ਭਰਤੀ ਦੀ ਵਿੱਦਿਅਕ ਯੋਗਤਾ, ਸਿਲੈਕਸ਼ਨ ਪ੍ਰੋਸੈਸ, ਉਮਰ ਹੱਦ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ ਜੀ। ਵਧਦੇ ਹਾਂ ਵੀਡੀਓ ਦੇ ਵੱਲ ਜੀ। ਕੇਂਦਰੀ ਵਿਦਿਆਲਿਆ ਸਕੂਲ ਫਿਰੋਜ਼ਪੁਰ ਵੱਲੋਂ ਇਹਨਾਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਹਦੇ ਵਿੱਚ T G T, P G T, computer teacher, computer instructor, primary teacher ਅਤੇ ਸਟੂਡੈਂਟ ਕਾਉਂਸਲਰ ਦੀਆਂ ਅਸਾਮੀਆਂ ਅਤੇ ਨਰਸ ਦੀਆਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਜੀ। ਇਸ ਭਰਤੀ ਲਈ ਕੋਈ ਵੀ ਰਿਟਨ ਪੇਪਰ ਨਹੀਂ ਹੋਣਾ ਜੀ, ਇਹ ਭਰਤੀ ਇੰਟਰਵਿਊ ਬੇਸ ਹੋਵੇਗੀ। ਡਿਟੇਲ ਵਿੱਚ ਇਸ ਬਾਰੇ ਗੱਲ ਕਰੀਏ ਜੀ, ਜੋ ਪਹਿਲੀ ਪੋਸਟ ਰਹਿਣ ਵਾਲੀ ਹੈ ਜੀ, ਉਹ ਪੀਜੀਟੀ ਟੀਚਰ ਦੀ ਹੈ ਜੀ, ਜਿਹਦੇ ਵਿੱਚ English, Hindi, physics, chemistry, economics, commerce, mathematic, biology ਅਤੇ ਕੰਪਿਊਟਰ ਸਾਇੰਸ ਟੀਚਰ ਦੀਆਂ ਅਸਾਮੀਆਂ ਹੋਣਗੀਆਂ ਜੀ, ਜਿਹਦੇ ਵਿੱਚ ਮਾਸਟਰ ਡਿਗਰੀ ਰਿਕੁਆਇਰਡ ਹੈ ਜੀ ਪੰਜਾਹ ਪਰਸੈਂਟ ਨੰਬਰਾਂ ਦੇ ਨਾਲ। ਜਿਹੜੇ ਉਮੀਦਵਾਰ ਇੰਗਲਿਸ਼ ਟੀਚਰ ਲਈ ਅਪਲਾਈ ਕਰਨਗੇ, ਉਹਨਾਂ ਕੋਲੇ ਇੰਗਲਿਸ਼ ਦੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਜੀ। ਜਿਹੜੇ ਵੀ ਉਮੀਦਵਾਰ ਹਿੰਦੀ ਸਬਜੈਕਟ ਟੀਚਰ ਦੀ ਅਸਾਮੀ ਲਈ ਅਪਲਾਈ ਕਰਨਗੇ, ਉਹਨਾਂ ਕੋਲ ਹਿੰਦੀ ਦੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਜੀ। ਯਾਨੀ ਕਿ ਜਿਹੜੇ ਵੀ ਸਬਜੈਕਟ ਲਈ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਹਨ ਜੀ, ਉਹਨਾਂ ਕੋਲੇ ਉਸ ਸਬਜੈਕਟ ਦੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਜੀ। ਅਤੇ ਜਿਹੜੇ ਉਮੀਦਵਾਰ ਕੰਪਿਊਟਰ ਟੀਚਰ ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਕੋਲੇ ਬੀਟੈਕ ਜਾਂ ਬੀਈ ਕੰਪਿਊਟਰ ਸਾਇੰਸ ਜਾਂ ਐਮਐਸਸੀ ਕੰਪਿਊਟਰ ਸਾਇੰਸ ਜਾਂ ਐਮਸੀਏ ਜਾਂ ਬੀਐਸਸੀ ਕੰਪਿਊਟਰ ਸਾਇੰਸ ਜਾਂ ਬੀਸੀਏ, ਕੋਈ ਵੀ ਇਹਨਾਂ ਵਿੱਚੋਂ ਕੋਈ ਵੀ ਡਿਗਰੀ ਵਾਲਾ ਉਮੀਦਵਾਰ ਅਪਲਾਈ ਕਰ ਸਕਦਾ ਹੈ ਜੀ। ਅਤੇ ਇਹਨਾਂ ਦੀ ਸਪੈਸ਼ਲ ਕੰਡੀਸ਼ਨ ਹੈ ਕਿ ਉਮੀਦਵਾਰ ਕੋਲੇ ਬੀਐਡ ਡਿਗਰੀ ਹੋਣੀ ਲਾਜ਼ਮੀ ਹੋਵੇਗੀ ਜੀ। ਜਿਹੜੇ ਵੀ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰਨਗੇ, ਉਹਨਾਂ ਕੋਲੇ ਬੀਐਡ ਡਿਗਰੀ ਹੋਣੀ ਲਾਜ਼ਮੀ ਹੋਵੇਗੀ ਜੀ। ਅਤੇ ਸਾਰੇ ਹੀ ਉਮੀਦਵਾਰਾਂ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਹੋਵੇਗਾ। ਜੋ ਅਸਾਮੀਆਂ ਰਹਿਣ ਵਾਲੀਆਂ ਨੇ ਜੀ, ਇਹ ਟੀਜੀਟੀ ਪੋਸਟ ਦੀਆਂ ਹੋਣਗੀਆਂ ਜੀ। ਇਹਦੇ ਵਿੱਚ ਵੀ ਸਬਜੈਕਟ ਤੁਸੀਂ ਦੇਖ ਸਕਦੇ ਹੋ ਜੀ, English, Hindi, social science, S S T, mathematic, Punjabi, Sanskrit, art education ਦੀਆਂ ਅਸਾਮੀਆਂ ਰਹਿਣ ਵਾਲੀਆਂ ਜੀ, ਜਿਹਦੇ ਵਿੱਚ ਉਮੀਦਵਾਰ ਕੋਲੇ ਗ੍ਰੈਜੂਏਸ਼ਨ ਘੱਟ ਤੋਂ ਘੱਟ ਪੰਜਾਹ ਅੰਕਾਂ ਨਾਲ ਪਾਸ ਹੋਣੀ ਲਾਜ਼ਮੀ ਹੋਵੇਗੀ ਜੀ ਅਤੇ ਉਮੀਦਵਾਰਾਂ ਕੋਲੇ ਬੀਐਡ ਡਿਗਰੀ ਵੀ ਹੋਣੀ ਲਾਜ਼ਮੀ ਹੋਵੇਗੀ। ਜਿਹੜੇ ਉਮੀਦਵਾਰ ਇੰਗਲਿਸ਼ ਟੀਚਰ ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਉਮੀਦਵਾਰਾਂ ਨੂੰ ਇੰਗਲਿਸ਼ ਸਬਜੈਕਟ ਗ੍ਰੈਜੂਏਸ਼ਨ ਡਿਗਰੀ ਵਿੱਚ ਪੜ੍ਹਿਆ ਹੋਣਾ ਲਾਜ਼ਮੀ ਹੋਵੇਗਾ ਜੀ ਅਤੇ ਪਲੱਸ ਬੀਐਡ ਕੀਤੀ ਹੋਣੀ ਹੀ ਲਾਜ਼ਮੀ ਹੋਵੇਗੀ। ਉਸੇ ਤਰੀਕੇ ਨਾਲ ਜਿਹੜੇ ਉਮੀਦਵਾਰ ਮੈਥਮੈਟਿਕ ਦੀ ਪੋਸਟ ਲਈ ਅਪਲਾਈ ਕਰਨਗੇ, ਤਾਂ ਉਹਨਾਂ ਕੋਲੇ ਮੈਥ ਪੜ੍ਹਿਆ ਹੋਣਾ ਲਾਜ਼ਮੀ ਹੋਵੇਗਾ ਜੀ। ਜਿਹੜੇ ਉਮੀਦਵਾਰ ਪੰਜਾਬੀ ਟੀਚਰ ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਕੋਲੇ elective Punjabi subject graduation degree ਵਿੱਚ ਪਾਸ ਹੋਣਾ ਲਾਜ਼ਮੀ ਹੋਵੇਗਾ ਜੀ। ਅਗਲੀ ਜੋ ਪੋਸਟ ਰਹਿਣ ਵਾਲੀ ਹੈ ਜੀ, ਉਹ ਪ੍ਰਾਇਮਰੀ ਟੀਚਰ ਦੀ ਹੋਵੇਗੀ ਜੀ। ਇਸ ਪੋਸਟ ਲਈ ਉਮੀਦਵਾਰ ਪਲੱਸ ਟੂ ਕਲਾਸ ਪੰਜਾਹ ਪਰਸੈਂਟ ਅੰਕ ਪਲੱਸ ਈਟੀਟੀ ਦਾ ਡਿਪਲੋਮਾ ਕੀਤਾ ਉਮੀਦਵਾਰਾਂ ਕੋਲੇ ਲਾਜ਼ਮੀ ਹੋਵੇਗਾ ਜੀ। ਤੇ ਜਿਹੜੇ ਉਮੀਦਵਾਰ ਪ੍ਰਾਇਮਰੀ ਟੀਚਰ ਮਿਊਜ਼ਿਕ ਪੋਸਟ ਲਈ ਅਪਲਾਈ ਕਰਨਗੇ ਜੀ, ਉਹਨਾਂ ਉਮੀਦਵਾਰਾਂ ਕੋਲੇ ਪਲੱਸ ਟੂ ਕਲਾਸ ਪੰਜਾਹ ਪਰਸੈਂਟ ਅੰਕਾਂ ਨਾਲ ਅਤੇ ਪਲੱਸ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਜੀ ਮਿਊਜ਼ਿਕ ਸਬਜੈਕਟ ਦੀ। ਅਤੇ ਜਿਹੜੇ ਉਮੀਦਵਾਰਾਂ ਦਾ ਡਿਪਲੋਮਾ ਕੀਤਾ ਹੋਵੇਗਾ ਜੀ, ਉਹ ਇਸ ਲਈ ਐਲੀਜੀਬਲ ਨਹੀਂ ਹੋਣਗੇ ਜੀ, ਯਾਨੀ ਕਿ ਉਮੀਦਵਾਰ ਕੋਲੇ ਗ੍ਰੈਜੂਏਸ਼ਨ ਹੀ ਕੀਤੀ ਹੋਣੀ ਚਾਹੀਦੀ ਆ ਇਸ ਪੋਸਟ ਲਈ ਅਪਲਾਈ ਕਰਨ ਲਈ। ਅਗਲੀ ਜੋ ਪੋਸਟ ਰਹਿਣ ਵਾਲੀ ਹੈ ਜੀ, ਉਹ ਕੰਪਿਊਟਰ ਇੰਸਟ੍ਰਕਟਰ ਦੀ ਹੋਵੇਗੀ। ਇਸ ਵਿੱਚ ਉਮੀਦਵਾਰ ਘੱਟ ਤੋਂ ਘੱਟ ਪੰਜਾਹ ਪਰਸੈਂਟ ਅੰਕਾਂ ਨਾਲ ਬੀਟੈਕ ਜਾਂ ਬੀਈ ਜਾਂ ਐਮਐਸਸੀ ਕੰਪਿਊਟਰ ਸਾਇੰਸ ਜਾਂ ਐਮਸੀਏ ਜਾਂ ਬੀਐਸਸੀ ਕੰਪਿਊਟਰ ਸਾਇੰਸ ਜਾਂ ਬੀਸੀਏ ਅਤੇ ਪੋਸਟ ਗ੍ਰੈਜੂਏਸ਼ਨ ਦੀ ਡਿਗਰੀ ਉਮੀਦਵਾਰਾਂ ਕੋਲੇ ਕੀਤੀ ਲਾਜ਼ਮੀ ਹੋਵੇਗੀ ਜੀ ਅਤੇ ਉਮੀਦਵਾਰਾਂ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਹੋਵੇਗੀ। ਕੰਪਿਊਟਰ ਇੰਸਟ੍ਰਕਟਰ ਦੀ ਪੋਸਟ ਲਈ ਉਮੀਦਵਾਰਾਂ ਕੋਲੇ ਬੀਐਡ ਕੀਤੀ ਲਾਜ਼ਮੀ ਨਹੀਂ ਹੋਵੇਗੀ ਜੀ। ਅਗਲੀ ਜੋ ਪੋਸਟ ਰਹਿਣ ਵਾਲੀ ਹੈ ਜੀ, ਉਹ ਸਟੂਡੈਂਟ ਕਾਉਂਸਲਰ ਦੀ ਪੋਸਟ ਹੈ ਜੀ। ਇਸ ਵਿੱਚ ਉਮੀਦਵਾਰਾਂ ਕੋਲੇ ਬੀਏ, ਬੀਐਸਸੀ ਸਾਈਕੋਲੋਜੀ ਦੀ ਕਰੀ ਹੋਣੀ ਚਾਹੀਦੀ ਹੈ ਜੀ ਅਤੇ ਘੱਟ ਤੋਂ ਘੱਟ ਉਮੀਦਵਾਰਾਂ ਕੋਲੇ ਇੱਕ ਸਾਲ ਦਾ ਇਸ ਪੋਸਟ ਲਈ ਤਜਰਬਾ ਵੀ ਹੋਣਾ ਚਾਹੀਦਾ ਹੈ ਜੀ ਸਕੂਲ ਦੇ ਵਿੱਚ ਸਟੂਡੈਂਟ ਕਾਉਂਸਲਰ ਦਾ। ਅਗਲੀ ਜੋ ਪੋਸਟ ਰਹਿਣ ਵਾਲੀ ਜੀ, ਉਹ ਨਰਸ ਦੀ ਪੋਸਟ ਹੈ ਜੀ। ਇਸ ਵਿੱਚ ਜਿਹੜੇ ਉਮੀਦਵਾਰਾਂ ਨੇ ਜੀਐਨਐਮ ਪਾਸ ਕਰੀ ਹੈ ਜੀ, ਉਹ ਇਸ ਪੋਸਟ ਲਈ ਅਪਲਾਈ ਕਰ ਸਕਣਗੇ ਜੀ। ਇਹਨਾਂ ਪੋਸਟਾਂ ਦੀਆਂ ਕੁਝ ਜ਼ਰੂਰੀ ਹਦਾਇਤਾਂ ਨੇ ਜੀ। ਜੋ ਸਭ ਤੋਂ ਪਹਿਲੀ ਜ਼ਰੂਰੀ ਹਦਾਇਤ ਹੈ, ਤੁਸੀਂ ਦੇਖ ਸਕਦੇ ਹੋ ਜੀ ਕਿ ਵਿੱਦਿਅਕ ਯੋਗਤਾ ਬਾਰੇ ਉਮੀਦਵਾਰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੁਸੀਂ ਦੇਖ ਸਕਦੇ ਹੋ ਜੀ, ਜਿਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਵੇਗਾ ਜੀ, ਜਿੱਥੇ ਜਾ ਕੇ ਉਮੀਦਵਾਰ ਸਾਰੀ ਜਾਣਕਾਰੀ ਚੈੱਕ ਕਰ ਸਕਦੇ ਹਨ ਜੀ। ਅਤੇ ਜੋ ਅਗਲੀ ਐਡਵਾਈਸ ਰਹਿਣ ਵਾਲੀ ਹੈ ਜੀ ਕਿ ਉਮੀਦਵਾਰ ਰੈਗੂਲਰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜ਼ਰੂਰ ਚੈੱਕ ਕਰਦੇ ਰਹਿਣ ਜੀ, ਤਾਂ ਕਿ ਜੋ ਵੀ ਜਾਣਕਾਰੀ ਹੋਵੇਗੀ, ਉਹਨਾਂ ਨੂੰ ਨੋਟੀਫਿਕੇਸ਼ਨ ਵਿੱਚ ਵੈਬਸਾਈਟ ਉੱਪਰ ਮਿਲ ਜਾਵੇਗੀ ਜੀ। ਅਗਲਾ ਸਪੈਸ਼ਲ ਹਦਾਇਤ ਹੈ ਜੀ ਕਿ ਉਮੀਦਵਾਰਾਂ ਨੂੰ ਸੀਟੈਟ ਪਾਸ ਹੋਣਾ ਲਾਜ਼ਮੀ ਹੈ ਜੀ। ਜੇਕਰ ਸੀਟੈਟ ਪਾਸ ਕੀਤੇ ਕੈਂਡੀਡੇਟ ਇਸ ਪੋਸਟ ਲਈ ਐਲੀਜੀਬਲ ਨਹੀਂ ਹੋਣਗੇ ਜੀ, ਤਾਂ ਜਿਹੜੇ ਉਮੀਦਵਾਰਾਂ ਕੋਲੇ ਸੀਟੈਟ ਕੁਆਲੀਫਾਈਡ ਨਹੀਂ ਹੋਊਗਾ, ਉਹਨਾਂ ਨੂੰ ਇਸ ਪੋਸਟ ਲਈ ਤਰਜੀਹ ਦਿੱਤੀ ਜਾਵੇਗੀ ਜੀ। ਅਤੇ ਸਾਰੇ ਉਮੀਦਵਾਰਾਂ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਲਾਜ਼ਮੀ ਹੋਵੇਗੀ ਜੀ। ਉਮਰ ਹੱਦ ਬਾਰੇ ਗੱਲ ਕਰੀਏ ਜੀ, ਤਾਂ ਅਠਾਰਾਂ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਵਾਲੇ ਉਮੀਦਵਾਰ ਇਸ ਪੋਸਟ ਲਈ ਅਪਲਾਈ ਕਰ ਸਕਣਗੇ ਜੀ।
ਅਤੇ ਇਹਨਾਂ ਨੇ ਸਪੈਸ਼ਲ ਲਿਖਿਆ ਕਿ ਇੰਟਰਵਿਊ ਦੇ ਟਾਈਮ ਅਤੇ ਜਿਹੜੀ ਵੀ ਸਬਜੈਕਟ ਲਈ ਉਮੀਦਵਾਰ ਅਪਲਾਈ ਕਰਨਗੇ ਜੀ, ਉਹਨਾਂ ਦਾ ਇੱਕ ਕਲਾਸ ਡੈਮੋ ਪੰਦਰਾਂ ਤੋਂ ਤੀਹ ਮਿੰਟ ਦਾ ਲਿਆ ਜਾ ਸਕਦਾ ਹੈ। ਅਤੇ ਜਿਹੜੇ ਉਮੀਦਵਾਰ ਇੱਕ ਤੋਂ ਵੱਧ ਪੋਸਟ ਲਈ ਅਪਲਾਈ ਕਰਨਗੇ ਜੀ, ਉਹਨਾਂ ਨੇ ਜੋ ਆਪਦਾ ਐਪਲੀਕੇਸ਼ਨ ਪਰਫਾਰਮਾ ਹੋਵੇਗਾ, ਉਹ ਅਲੱਗ-ਅਲੱਗ ਹੀ ਭਰਿਆ ਜਾਵੇਗਾ ਜੀ। ਜਾਣੀ ਕਿ ਇੱਕ ਐਨਵੈਲਪ ਦੇ ਵਿੱਚ ਪਾ ਕੇ ਐਪਲੀਕੇਸ਼ਨ ਪਰਫਾਰਮਾ ਦੋ ਪੋਸਟਾਂ ਲਈ ਨਹੀਂ ਸੈਂਡ ਕਰਨਾ ਹੋਵੇਗਾ। ਉਮੀਦਵਾਰਾਂ ਨੂੰ ਅਲੱਗ-ਅਲੱਗ ਐਨਵੈਲਪ ਵਿੱਚ ਪਾ ਕੇ ਹੀ ਐਪਲੀਕੇਸ਼ਨ ਪਰਫਾਰਮੇ ਭੇਜਣੇ ਹੋਣਗੇ। ਤੇ ਜੇ ਹੁਣ ਆਪਾਂ ਇਸ ਦੀ ਇੰਟਰਵਿਊ ਬਾਰੇ ਗੱਲ ਕਰੀਏ ਜੀ, ਤਾਂ ਜੋ ਇੰਟਰਵਿਊ ਦੀ ਤਰੀਕ ਹੈ ਜੀ, ਦਸ, ਗਿਆਰਾਂ ਅਤੇ ਬਾਰਾਂ ਫਰਵਰੀ ਰਹਿਣ ਵਾਲੀ ਹੈ ਜੀ। ਜਿਹੜੇ ਉਮੀਦਵਾਰ ਪੀਜੀਟੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਦੀ ਇੰਟਰਵਿਊ ਦਸ ਫਰਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ ਹੋਵੇਗੀ ਜੀ, ਸਮਾਂ ਸਵੇਰੇ ਅੱਠ ਵਜੇ ਦਾ ਹੋਵੇਗਾ ਜੀ। ਅਤੇ ਜਿਹੜੇ ਉਮੀਦਵਾਰ ਟੀਜੀਟੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਦੀ ਇੰਟਰਵਿਊ ਮਿਤੀ ਗਿਆਰਾਂ ਫਰਵਰੀ ਵਾਲੇ ਦਿਨ ਹੋਵੇਗੀ। ਜਿਹੜੇ ਉਮੀਦਵਾਰ ਪ੍ਰਾਇਮਰੀ ਟੀਚਰ ਜਾਂ ਮਿਊਜ਼ਿਕ ਟੀਚਰ ਜਾਂ ਅਦਰ ਪੋਸਟਾਂ ਲਈ ਅਪਲਾਈ ਕਰਨਗੇ ਜੀ, ਉਹਨਾਂ ਦੀ ਇੰਟਰਵਿਊ ਮਿਤੀ ਬਾਰਾਂ ਫਰਵਰੀ ਵਾਲੇ ਦਿਨ ਹੋਵੇਗੀ। ਇੰਟਰਵਿਊ ਵਾਲੇ ਦਿਨ ਉਮੀਦਵਾਰ ਆਪਦੇ ਓਰੀਜਨਲ ਡਾਕੂਮੈਂਟ ਨਾਲ ਕੈਰੀ ਜ਼ਰੂਰ ਕਰਨਗੇ ਜੀ। ਅਤੇ ਇੰਟਰਵਿਊ ਦਾ ਵੈਨਿਊ ਤੁਸੀਂ ਦੇਖ ਸਕਦੇ ਹੋ ਜੀ, ਕੇਂਦਰੀ ਵਿਦਿਆਲਿਆ ਨੰਬਰ ਦੋ, ਫਿਰੋਜ਼ਪੁਰ ਕੈਂਟ, ਇਹ ਐਡਰੈਸ ਹੈ ਜੀ ਜਿੱਥੇ ਉਮੀਦਵਾਰਾਂ ਦੀ ਇੰਟਰਵਿਊ ਹੋਣੀ ਹੈ ਜੀ। ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਜੀ ਇੱਕ ਫਰਵਰੀ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੁਸੀਂ ਦੇਖ ਸਕਦੇ ਹੋ, ਜਿੱਥੇ ਉਮੀਦਵਾਰ ਇਸ ਪੋਸਟ ਬਾਰੇ ਵਧੇਰੇ ਜਾਣਕਾਰੀ ਚੈੱਕ ਕਰ ਸਕਦੇ ਹਨ ਜੀ। ਐਪਲੀਕੇਸ਼ਨ ਪਰਫਾਰਮਾ ਤੁਸੀਂ ਦੇਖ ਸਕਦੇ ਹੋ ਜੀ। ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਦੇ ਨਾਲ ਭਰਨਗੇ ਜੀ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਜੇ ਸਭ ਤੋਂ ਪਹਿਲਾਂ ਉਮੀਦਵਾਰ ਜਿਹੜੀ ਪੋਸਟ ਲਈ ਅਪਲਾਈ ਕਰਨਗੇ ਜੀ, ਉਸ ਵਿੱਚ ਲਿਖਣਗੇ। ਉਸ ਤੋਂ ਬਾਅਦ ਜਿਹੜੀ ਵੀ ਸਬਜੈਕਟ ਲਈ ਅਪਲਾਈ ਕਰਨਗੇ, ਜਿਵੇਂ ਕਿ ਪੰਜਾਬੀ, ਇੰਗਲਿਸ਼, ਕੰਪਿਊਟਰ ਜਾਂ ਜਿਹੜੀ ਸਬਜੈਕਟ ਲਈ ਅਪਲਾਈ ਕਰਨਗੇ, ਉਮੀਦਵਾਰ ਇਸ ਵਿੱਚ ਲਿਖਣਗੇ ਜੀ। ਉਸ ਤੋਂ ਬਾਅਦ ਉਮੀਦਵਾਰ ਆਪਦਾ ਨਾਮ ਲਿਖਣਗੇ ਜੀ, ਆ ਫਾਦਰ ਨੇਮ ਹੋ ਗਿਆ, ਜੈਂਡਰ ਹੋ ਗਿਆ, ਡੇਟ ਆਫ ਬਰਥ ਹੋ ਗਿਆ, ਐਡਰੈਸ ਹੋ ਗਿਆ ਜੀ। ਉਸ ਤੋਂ ਬਾਅਦ ਉਮੀਦਵਾਰ ਆਪਦੀ ਪਾਸਪੋਰਟ ਸਾਈਜ਼ ਫੋਟੋ ਵੀ ਪੇਸਟ ਕਰਨਗੇ ਜੀ। ਅਤੇ ਉਮੀਦਵਾਰ ਆਪਦੀ ਵਿੱਦਿਅਕ ਯੋਗਤਾ ਬਾਰੇ ਸਾਰੀ ਜੋ ਵੀ ਅਕੈਡਮਿਕ ਡਿਟੇਲ ਤੁਸੀਂ ਦੇਖ ਸਕਦੇ ਹੋ ਜੀ, ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਜਾਂ ਕੋਈ ਵੀ ਅਦਰ ਡਿਗਰੀ ਜਿਹੜੀ ਵੀ ਹੈ, ਸਾਰੀ ਜਾਣਕਾਰੀ ਉਮੀਦਵਾਰ ਇਸ ਵਿੱਚ ਪੈਨ ਨਾਲ ਲਿਖਣਗੇ ਜੀ। ਉਸ ਤੋਂ ਬਾਅਦ ਉਮੀਦਵਾਰ ਕੋਲ ਜੇਕਰ ਕੋਈ ਵੀ ਐਕਸਪੀਰੀਅੰਸ ਹੋਵੇਗਾ ਤਾਂ ਉਮੀਦਵਾਰ ਇਸ ਵਿੱਚ ਲਿਖਣਗੇ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਜੇ ਕੈਟਾਗਰੀ ਜਨਰਲ, ਓਬੀਸੀ, ਐਸਸੀ, ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋਗੇ, ਤੁਸੀਂ ਇਸ ਵਿੱਚ ਲਿਖੋਗੇ ਜੀ। ਅਤੇ ਇਸ ਤੋਂ ਬਾਅਦ ਉਮੀਦਵਾਰ ਆਪਦੇ ਸਿਗਨੇਚਰ ਕਰਕੇ ਇਸ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਆਪਦੀ ਵਿੱਦਿਅਕ ਯੋਗਤਾ ਦੇ ਡਾਕੂਮੈਂਟਾਂ ਦੀ ਫੋਟੋ ਕਾਪੀ ਸੈਲਫ ਅਟੈਸਟਡ ਕਰਕੇ ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ ਦੋ, ਫਿਰੋਜ਼ਪੁਰ ਕੈਂਟ ਸਕੂਲ ਵਿੱਚ ਬਾਏ ਪੋਸਟ ਜਾਂ ਬਾਏ ਹੈਂਡ ਜਾ ਕੇ ਐਪਲੀਕੇਸ਼ਨ ਫਾਰਮ ਜਮ੍ਹਾਂ ਕਰਵਾ ਸਕਦੇ ਹਨ ਜੀ।
ਇਸ ਐਪਲੀਕੇਸ਼ਨ ਪਰਫਾਰਮੇ ਅਤੇ ਅਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਆਪਦੇ ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤਾ ਹੈ, ਜਿੱਥੇ ਜਾ ਕੇ ਉਮੀਦਵਾਰ ਐਪਲੀਕੇਸ਼ਨ ਪਰਫਾਰਮਾ ਚੈੱਕ ਕਰ ਸਕਦੇ ਹਨ ਜੀ ਅਤੇ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਚੈੱਕ ਕਰ ਸਕਦੇ ਹਨ ਜੀ, ਜਿਸ ਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ ਅਤੇ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ ਜੀ। ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਆ ਕਿਸੇ ਹੋਰ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।